ਸਿਹਤ ਵਿਭਾਗ ਵੱਲੋਂ ਪੰਜਾਬ 'ਚ ਚੱਲਦੇ 16 ਸੀਰਤ ਹਸਪਤਾਲ ਦੇ ਨਾਂ ਤੇ ਚੱਲਦੇ ਨਸ਼ਾ ਛੁਡਾਊ ਕੇਂਦਰਾਂ ਨੂੰ ਸੀਲ ਕਰ ਦਿੱਤਾ ਹੈ। ਰੋਪੜ ਦੇ ਵਿੱਚ ਬੈਲਾ ਰੋਡ ਤੇ ਚੱਲਦੇ ਸੀਰਤ ਹਸਪਤਾਲ ਅਤੇ ਨਸ਼ਾ ਛੁਡਾਊ ਕੇਂਦਰ ਨੂੰ ਵੀ ਪ੍ਰਸ਼ਾਸਨ ਵੱਲੋਂ ਸੀਲ ਕੀਤਾ ਗਿਆ ਹੈ। ਐਸਡੀਐਮ ਦੀ ਲਾਪਰਵਾਹੀ ਵਿੱਚ ਬਣੀ ਟੀਮ, ਜਿਸ ਵਿੱਚ ਸਿਹਤ ਵਿਭਾਗ ਤੇ ਪੁਲਿਸ ਦੇ ਅਧਿਕਾਰੀ ਸ਼ਾਮਿਲ ਸਨ, ਵੱਲੋਂ ਬੇਲਾ ਰੋਡ ਤੇ ਸਥਿਤ ਇਸ ਸੀਰਤ ਹਸਪਤਾਲ ਤੇ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਹ ਨਸ਼ਾ ਛੁਡਾਊ ਕੇਂਦਰ ਕਾਫੀ ਚਰਚਾ ਵਿੱਚ ਰਿਹਾ ਹੈ ਤੇ ਨਜ਼ਦੀਕੀ ਇਲਾਕੇ ਦੇ ਲੋਕਾਂ ਵੱਲੋਂ ਇਸ ਖਿਲਾਫ ਪਹਿਲਾਂ ਵੀ ਸ਼ਿਕਾਇਤਾਂ ਕੀਤੀਆਂ ਗਈਆਂ ਹਨ। ਸੀਲ ਕਰਨ ਵਾਲੇ ਅਧਿਕਾਰੀਆਂ ਨੇ ਦੱਸਿਆ ਕਿ ਇੱਕੋ ਵਿਅਕਤੀ ਅਮਿਤ ਬਾਂਸਲ ਦੇ ਸੂਬੇ ਵਿੱਚ ਡੇਢ ਦਰਜਨ ਤੋਂ ਵੀ ਵੱਧ ਨਸ਼ਾ ਛੁਡਾਊ ਕੇਂਦਰ ਚੱਲ ਰਹੇ ਸਨ, ਜਿਨ੍ਹਾਂ ਨੂੰ ਸੀਲ ਕਰਨ ਦਾ ਆਦੇਸ਼ ਆਇਆ ਹੈ ਤੇ ਕਾਰਵਾਈ ਕਰਦੇ ਇਸ ਕੇਂਦਰ ਨੂੰ ਸੀਲ ਕਰਨ ਇੱਥੇ ਦੇ ਮਰੀਜ਼ਾਂ ਨੂੰ ਸਰਕਾਰੀ ਹਸਪਤਾਲਾਂ ਤੋਂ ਇਲਾਜ ਕਰਵਾਉਣ ਲਈ ਕਿਹਾ ਗਿਆ ਹੈ।
ਮਹਾਰਾਜ, ਇਹ ਤਾਂ ਅਸੀਂ ਤਾਂ ਸੁੱਖ ਦਾ ਸਾਹ ਲਵਾਂਗੇ ਜੇ ਇਹ ਉਰੇ ਤੇ ਬੰਦ ਹੋ ਜਾਵੇ, ਚੰਗੀ ਗੱਲ ਹੈ। ਉਰੇ ਤਾਂ ਇੰਨਾ ਨਸ਼ੇੜੀ ਬੰਦੇ ਆਉਂਦੇ ਸੀ ਨਾ, ਬੱਲੇ ਛੱਡ ਦੋ ਬਸ, ਸਾਰੀ ਦਿਹਾੜੀ ਲਾਈਨਾਂ ਲੱਗੀਆਂ ਰਹਿੰਦੇ ਤੇ ਆਪਸ ਵਿੱਚ ਲੜਦੇ ਤੇ ਬਹੁਤ, ਕਿਸੇ ਨੂੰ ਦੋ ਗੋਲੀਆਂ ਵੱਧ ਮਿਲ ਗਈਆਂ, ਕਿਸੇ ਨੂੰ ਘੱਟ ਮਿਲੀਆਂ। ਮਤਲਬ ਜਿਹਦਾ ਕਾਰਡ ਬਣਿਆ ਹੁੰਦਾ ਉਹਦਾ ਆ ਕੇ ਚੁੱਪ ਕਰਕੇ ਲੈ ਜਾਂਦਾ ਹੈ। ਕਈ ਖਾਂਦੇ ਘੱਟ ਤੇ ਉਹਦੇ ਵੇਚਦੇ ਤੇ ਜ਼ਿਆਦਾ।
5, 5, 5:30 ਵਜੇ ਤੋਂ ਬਾਅਦ ਗੋਲੀਆਂ ਵਿਕਦੀਆਂ ਸੀਗੀਆਂ।
ਵਿਕਦੀਆਂ ਦੀਆਂ ਉਹਦੇ ਪੱਤੇ ਵਿਕਦੇ ਤੇ ਬਸ। ਇਸ ਕਰਕੇ ਮਤਲਬ ਬਾਈ ਸਾਨੂੰ ਤਾਂ ਸੁੱਖ ਦਾ ਸਾਹ ਲਵਾਂਗੇ ਜੇ ਇਹ ਉਰੇ ਆਹ ਨਿਬੜ ਜਾਵੇ, ਚੰਗੀ ਗੱਲ।
ਇਹ ਬਹੁਤ ਸੁੱਖ ਹੋਇਆ, ਇਹ ਬਹੁਤ ਵਧੀਆ। ਅਸੀਂ ਪਹਿਲਾਂ ਵੀ SHO ਸਾਹਿਬ ਨੂੰ ਜਾ ਕੇ ਆਏ ਸੀ, ਅਸੀਂ ਕੰਪਲੇਂਟਾਂ ਵੀ ਕਰਕੇ ਆਏ ਸੀ।
ਚੋਰੀਆਂ ਬੜੀਆਂ ਹੋ ਗਈਆਂ।
ਅਸੀਂ 20-25 ਜਨਾਨੀਆਂ ਜਾ ਕੇ ਗਏ ਸੀ, ਰੌਲਾ ਵੀ ਪਾਇਆ ਸੀਗਾ। ਉਦੋਂ ਕਿਹਾ ਸੀ ਵੀ ਇਹਨਾਂ ਨੂੰ ਟਾਈਮ ਲਿਆ ਸੀ ਵੀ 10-15 ਦਿਨ ਦਾ ਸਾਨੂੰ ਟਾਈਮ ਦੇ ਦਿਓ। ਫਿਰ ਇਹਨਾਂ ਨੇ ਉਦੋਂ ਐਕਸ਼ਨ ਕੋਈ ਹੋਇਆ ਨਹੀਂ ਹੈਗਾ। ਇਹਨਾਂ ਨੇ ਦੋ ਗਾਰਡ ਜੇ ਖੜੇ ਕਰਤੇ ਇੱਥੇ ਲਿਆ ਕੇ। ਉਹਦੇ ਬਾਅਦ ਕੰਮ ਉੱਦਾਂ ਹੀ ਫਿਰ ਚੱਲਦਾ ਰਿਹਾ। ਇੱਥੇ ਨਹੀਂ ਸੀ ਚੱਲਦਾ, ਫਿਰ ਉਹ ਹਟ ਕੇ ਚੱਲਦਾ ਸੀਗਾ, ਚੱਲਦਾ ਰਿਹਾ ਇੱਥੇ।
ਤੇ ਪੁਲਿਸ ਵਾਲੇ ਆਉਂਦੇ ਵੀ ਸੀ, ਜਾਨੂੰ ਹੋਏ ਭੱਜ ਭੁੱਜ ਜਾਂਦੇ ਤੇ ਪੁਲਿਸ ਆਉਂਦੀ ਸੀ।
ਭੱਜ ਭੁੱਜ ਜਾਂਦੇ ਆ।
ਵੈਸੇ ਇਹੋ ਜਿਹੀ ਗੱਲ ਨਹੀਂ, ਉਹ ਬੰਦੇ ਭੇਜਦੇ ਤੇ ਰੋਜ਼, ਪਰ ਉਹ ਵੀ ਉੱਥੇ ਤੇ ਜਦੇ ਭੱਜ ਜਾਂਦੇ, ਉਹਨਾਂ ਨੂੰ ਪਤਾ ਤਾਂ ਵੀ ਆ ਕੇ ਬੰਦੇ ਭੱਜ ਜਾਣਗੇ, ਬੁਲਾਇਆ ਕਰਦੇ ਤੇ ਬਸ।
ਅੱਗੇ ਜਾ ਕੇ ਬਲੈਕ ਕਰਦੇ ਸੀਗੇ।
ਇਹ ਇੱਕ ਡਾਕਟਰ ਅਮਿਤ ਬਾਂਸਲ ਨੇ, ਉਹਨਾਂ ਦੇ ਪੰਜਾਬ ਦੇ ਵਿੱਚ 16 ਡਿਸਟ੍ਰਿਕਟ ਦੇ ਵਿੱਚ ਚੱਲਦੇ ਨੇ ਡੀ ਐਡਿਕਸ਼ਨ ਸੈਂਟਰ ਤੇ 16 ਦੇ 16 ਸਾਰੇ ਪੰਜਾਬ ਦੇ ਵਿੱਚ ਪੰਜਾਬ ਗਵਰਨਮੈਂਟ ਦੀ ਹਦਾਇਤਾਂ ਦੇ ਅਨੁਸਾਰ ਇਹ ਬੰਦ ਕੀਤੇ ਗਏ ਨੇ, ਸੀਲ ਕੀਤੇ ਗਏ
ਇਹ ਲਾਇਸੈਂਸ ਇਹਦਾ ਕਿੰਨੀ ਦੇਰ ਲਮਸਮ ਕੈਂਸਲ ਕੀਤਾ ਕਿ ਕੀ ਮਤਲਬ?
ਨੇ। ਸਸਪੈਂਡ ਕੀਤਾ ਗਿਆ ਕੁਝ ਸਮੇਂ ਲਈ, till further order suspend ਕੀਤਾ ਗਿਆ।
ਅੱਜ ਮਾਣਯੋਗ ਡਾਇਰੈਕਟਰ ਹੈਲਥ ਸਰਵਿਸਿਜ਼ ਪੰਜਾਬ ਜੀ ਦੇ ਹੁਕਮਾਂ ਦੇ ਤਹਿਤ ਅਤੇ ਮਾਣਯੋਗ ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਤਹਿਤ ਅਸੀਂ ਸੀਰਤ ਹਸਪੀਟਲ ਰੂਪਨਗਰ ਨੂੰ ਸੀਲ ਕੀਤਾ ਹੈ ਵਿਦ ਇਮੀਡੀਏਟ ਇਫੈਕਟ। ਅਸੀਂ ਇਹਨਾਂ ਦੇ ਸਾਰੇ ਸਟਾਕ ਰਜਿਸਟਰਸ ਆਪਣੀ ਕਸਟਡੀ ਵਿੱਚ ਲੈ ਲਏ ਨੇ ਤੇ ਜਿੰਨੀਆਂ ਇਹਨਾਂ ਦੀ ਮੈਡੀਸਿਨਸ ਨੇ, ਉਹ ਇੱਥੇ ਅੰਦਰ ਸਟੀਲ ਅਲਮੀਰਾਜ਼ ਨੇ, ਉਹਨਾਂ 'ਚ ਡਬਲ ਲੌਕਿੰਗ ਕਰਕੇ ਉਹਦੀ ਜਿਹੜੀ ਚਾਬੀਆਂ ਨੇ, ਉਹ ਸਾਡੇ ਹੈਲਥ ਡਿਪਾਰਟਮੈਂਟ ਨੇ ਆਪਣੀ ਕਸਟਡੀ ਵਿੱਚ ਲੈ ਲਈਆਂ ਨੇ। ਇਹਨਾਂ ਦਾ ਜਿਹੜਾ ਸੀਸੀਟੀਵੀ ਐਕਸੈਸ ਹੈ, ਉਹ ਸਾਡੇ ਪੁਲਿਸ ਡਿਪਾਰਟਮੈਂਟ ਨੂੰ ਤੇ ਸਾਡੇ ਹੈਲਥ ਡਿਪਾਰਟਮੈਂਟ ਦੋਨਾਂ ਨੂੰ ਮਿਲ ਜਾਏਗਾ। ਤੇ ਲਾਰਜਲੀ ਜਿਹੜਾ ਹੈ ਇਹ on account of an FIR dated 31/12/2024, ਜਿਹੜੀ ਇਹਨਾਂ ਦੇ ਓਨਰ ਸੀਗੇ, ਜਿਨ੍ਹਾਂ ਨੇ 22 ਹੋਰ ਸੈਂਟਰਸ ਨੇ ਪੂਰੇ ਪੰਜਾਬ ਦੇ ਵਿੱਚ, ਉਹ ਸਾਰੇ ਅੱਜ ਸਿਲਸਿਲੇਵਾਰ ਤਰੀਕੇ ਨਾਲ ਬੰਦ ਕੀਤੇ ਜਾ ਰਹੇ ਨੇ ਪੂਰੇ ਪੰਜਾਬ ਦੇ ਵਿੱਚ। ਤੇ ਰੂਪਨਗਰ ਦਾ ਸੈਂਟਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ, ਸਾਡੀ ਟੀਮ ਇਹਨੂੰ ਸੀਲ ਕਰਨ ਲੱਗੀ ਹੋਈ ਹੈ।
ਸਰ, ਇੱਥੇ ਕੋਈ ਮਰੀਜ਼ ਵੀ ਸੀ ਜਦੋਂ ਤੁਸੀਂ ਚੈਕਿੰਗ ਕਰਨ ਆਏ, ਜਿਹੜੇ ਮਰੀਜ਼ ਸੀ ਇੱਥੇ?
ਨਹੀਂ, ਐਜ਼ ਸੱਚ ਕੋਈ ਮਰੀਜ਼ ਨਹੀਂ ਸੀਗੇ। ਤੇ ਸਾਡੀ ਸਾਰਿਆਂ ਨੂੰ, ਜਿੰਨੇ ਵੀ ਮਰੀਜ਼ ਜਿਹੜੇ ਉਰੋਂ ਇਲਾਜ ਕਰਾ ਰਹੇ ਸੀ, ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਸੀਰਤ ਹਸਪੀਟਲ ਰੂਪਨਗਰ ਦਾ ਤਤਕਾਲੀਨ ਪ੍ਰਭਾਵ ਨਾਲ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਜਿੰਨੇ ਵੀ ਮਰੀਜ਼ ਨੇ ਉਹ ਆਪਣੇ ਇਲਾਜ ਦੇ ਲਈ ਜਿਹੜਾ ਹੈ ਸਰਕਾਰੀ ਹਸਪੀਟਲ ਸਾਡੇ ਉੱਥੇ ਜਾ ਸਕਦੇ ਨੇ। ਉੱਥੇ ਉਹਨਾਂ ਦਾ ਅਸੀਂ ਹਰ ਸੰਭਵ ਇਲਾਜ ਕਰਾਂਗੇ। ਸਾਡੇ ਐਸਐਮਓ ਸਾਹਿਬ ਇਸ ਪੂਰੀ ਪ੍ਰੋਸੈਸ ਨੂੰ ਪਰਸਨਲੀ ਮੋਨੀਟਰ ਕਰ ਰਹੇ ਨੇ ਤੇ ਸਾਡੇ ਨਾਲ ਕੀ ਕਹਿੰਦੇ ਨੇ, ਸਿਟੀਜ਼ਨਸ ਦਾ ਜਿਹੜਾ ਕੋਆਪਰੇਸ਼ਨ ਆ ਉਹ ਕਾਫੀ ਅੱਛਾ ਰਿਹਾ। ਸਿਟੀਜ਼ਨਸ ਦੀਆਂ ਰੈਪੀਟੇਟਿਵ ਕੰਪਲੇਂਟਸ ਵੀ ਸੀਗੀਆਂ, ਤਾਂ I hope ਜਿਹੜੀ ਪ੍ਰੋਬਲਮ ਆ ਉਹ ਲਾਰਜਲੀ ਸੋਲਵ ਹੋਏਗੀ। ਮੇਰੀ ਜਿੰਨੇ ਵੀ ਲੋਕ ਜਿਹੜੇ ਇਸ ਨਸ਼ਾ ਛੁਡਾਊ ਕੇਂਦਰ ਤੋਂ ਆਪਣਾ ਇਲਾਜ ਕਰਾ ਰਹੇ ਸੀ, ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਬਾਰ-ਬਾਰ ਇਹਦੇ ਆਲੇ ਦੁਆਲੇ ਚੱਕਰ ਨਾ ਕੱਢਣ, ਕਿਉਂਕਿ ਸਾਡੇ ਪੁਲਿਸ ਟੀਮ ਜਿਹੜੀਆਂ ਨੇ ਉਹਨੂੰ ਰੂਟੀਨਲੀ ਗਸ਼ਤ ਕਰਨਗੀਆਂ ਤੇ ਕਿਸੇ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈਣਾ ਪੈ ਸਕਦਾ ਹੈ ਇਨ ਕੇਸ ਉਹ ਬਾਰ-ਬਾਰ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਾਜ਼ ਕਰਨ ਜਾਂ ਮਿਸਕ੍ਰੀਐਂਟਸ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਕਾਜ਼ ਕਰਨ।